ਖਬਰ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਚਿੱਤੋ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹਵੇਲੀ ਦੇ ਵਿੱਚ ਬੰਨੀਆਂ ਦੋ ਗਰਭਵਤੀ ਮੱਝਾਂ ਚੋਰੀ ਹੋ ਚੁੱਕੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਅਤੇ ਹੋਰਨਾਂ ਪਿੰਡ ਵਾਸੀਆਂ ਵੱਲੋਂ ਇਸ ਚੋਰੀ ਦਾ ਦੋਸ਼ ਪਿੰਡ ਦੇ ਹੀ ਕੁਝ ਵਿਅਕਤੀਆਂ ਉੱਤੇ ਲਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਮਹਿਲਾ ਨੀਲਮ ਅਤੇ ਉਸਦੇ ਪਤੀ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਪੰਚਾਇਤੀ ਚੋਣਾਂ ਦੌਰਾਨ ਜੇਤੂ ਉਮੀਦਵਾਰਾਂ ਨੂੰ ਵੋਟਾਂ ਪਾਈਆਂ ਗਈਆਂ ਸੀ। ਇਸ ਦੇ ਰੜਕ ਵਜੋਂ ਪਿੰਡ ਦੇ ਇੱਕਾ ਦੁੱਕਾ ਵਿਅਕਤੀ ਉਹਨਾਂ ਨਾਲ ਰੰਜਿਸ਼ ਰੱਖਦੇ ਨੇ, ਬਿਨਾਂ ਵਜ੍ਹਾ ਤੋਂ ਅਕਸਰ ਤੰਗ ਪਰੇਸ਼ਾਨ ਕਰਦੇ ਰਹਿੰਦੇ ਨੇ। ਉਹਨਾਂ ਦੱਸਿਆ ਕਿ ਬੀਤੀ ਰਾਤ ਉਹ ਆਪਣੀਆਂ ਮੱਝਾਂ ਨੂੰ ਹਵੇਲੀ 'ਚ ਸਹੀ ਸਲਾਮਤ ਬੰਨ੍ਹ ਕੇ ਗਏ ਸੀ। ਜਦੋਂ ਸਵੇਰੇ ਤੜਕਸਾਰ ਵੇਖਿਆ ਤਾਂ ਹਵੇਲੀ ਦੇ ਵਿੱਚੋਂ ਦੋ ਮੱਝਾਂ, ਜੋ ਕਿ ਗਰਭਵਤੀ ਸੀ, ਉਹ ਚੋਰੀ ਹੋ ਚੁੱਕੀਆਂ ਸਨ। ਉਹਨਾਂ ਦੱਸਿਆ ਕਿ ਕੁਝ ਸ਼ਰਾਰਤੀ ਅਨਸਰ ਸਾਡੀ ਹਵੇਲੀ ਨੂੰ ਜਾਂਦੇ ਪੰਚਾਇਤੀ ਰਾਹ ਅਤੇ ਗੋਹੇ ਨਾਲ ਭਰੀ ਹੋਈ ਟਰਾਲੀ ਵੀ ਸੁੱਟ ਗਏ। ਇਸ ਤਰ੍ਹਾਂ ਕਰਨ ਦੇ ਉਕਤ ਅਨਸਰਾਂ ਵੱਲੋਂ ਉਹਨਾਂ ਨੂੰ ਧਮਕੀ ਵੀ ਦਿੱਤੀ ਗਈ ਸੀ, ਜਿਸ ਦੀ ਕਿ ਬਕਾਇਦਾ ਉਹਨਾਂ ਕੋਲ ਵੀਡੀਓ ਵੀ ਹੈ। ਦੂਜੇ ਪਾਸੇ ਪਿੰਡ ਦੇ ਹੀ ਰਹਿਣ ਵਾਲੇ ਆਪ ਆਗੂ ਮੋਹਨ ਲਾਲ ਚੀਤੋ, ਜੋ ਕਿ ਮੌਜੂਦਾ ਸਰਪੰਚ ਦਾ ਪਤੀ ਵੀ ਹੈ, ਉਹਨਾਂ ਨੇ ਕਿਹਾ ਹੈ ਕਿ ਪੰਚਾਇਤ ਵੱਲੋਂ ਪਹਿਲਾਂ ਵੀ ਉਕਤ ਧਿਰ ਨੂੰ ਪੰਚਾਇਤ 'ਚ ਬੁਲਾਇਆ ਗਿਆ ਸੀ ਤਾਂ ਕਿ ਮਾਮਲੇ ਨੂੰ ਸੁਲਝਾਇਆ ਜਾ ਸਕੇ, ਪਰੰਤੂ ਉਕਤ ਧਿਰ ਦਾ ਵਿਅਕਤੀ ਪੰਚਾਇਤ ਦੇ ਵਿੱਚ ਪੇਸ਼ ਨਹੀਂ ਹੋਇਆ, ਜਿਸ ਵੱਲੋਂ ਇਹ ਘਟੀਆ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਤੁਹਾਡਾ?
ਨੀਲਮ।
ਕਿਹੜਾ ਪਿੰਡ ਆਪਣਾ?
ਚਿੱਤੋਂ।
ਕੀ ਹੋਇਆ?
ਮੱਝਾਂ ਭਾਜੀ ਰਾਤ ਦੀਆਂ ਗਾਇਬ ਹੈਗੀਆਂ ਦੋਨੇ। ਇੱਥੇ ਨਾਲੇ ਕਿਹੜਿਆਂ ਨੂੰ ਅੱਗਾਂ ਲਾਈਆਂ, ਨਾਲੇ ਸ਼ਰਾਬ ਪੀਤੀ ਵੀ ਕੋਲ। ਦੋ ਮੱਝਾਂ ਨਹੀਂ ਹੈਗੀਆਂ ਸੂਏ ਪਰ ਮੱਝਾਂ ਸਾਤੇ ਕਿਸ਼ਤਾਂ ਵੀ ਨਹੀਂ ਉਤਰੀਆਂ ਸੀ, ਪਰ ਉਹ ਲਿਆਂਦੀਆਂ ਹੈਗਾ।
ਕੌਣ ਬੰਦੇ ਸੀ, ਕਿਹਨਾਂ ਤੇ ਸ਼ੱਕ ਆ?
ਬੰਦੇ ਇੱਥੇ ਦੇ ਪਿੰਡ ਦੇ ਹੀ ਹੈ।
ਹੂੰ ਦਿੱਤੀ ਪੁਲਿਸ ਕੰਪਲੇਂਟ ਕਰ ਦਿੱਤੀ ਹੈ ਜੀ?
ਹਾਂਜੀ, ਕੰਪਲੀਟ ਕਰ ਦਿੱਤੀ।
ਕਿੰਨੇ ਕੁ ਵਜੇ ਰਾਤੀ ਹੋਇਆ, ਕੁਛ ਪਤਾ?
ਕੁਛ ਨਹੀਂ ਸਾਨੂੰ ਤਾਂ ਪਤਾ ਹੈਗਾ, ਤਾਂ ਚੱਲ ਗਏ ਤੇ ਅੱਠ ਕੁ ਵਜੇ, ਉਹ ਤੋਂ ਬਾਅਦ ਹੋਇਆ ਜੋ ਵੀ ਹੋਇਆ।
ਸਵੇਰੇ ਫਿਰ ਕਿੱਦਾਂ ਪਤਾ ਲੱਗਾ ਜੀ ਤੁਹਾਨੂੰ?
ਸਵੇਰੇ ਅਸੀਂ ਮੱਝਾਂ ਚੋਣ ਆਏ ਪੰਜ ਕੁ ਵਜੇ, ਇੱਕ ਮੱਝ ਖੁੱਲੀ ਘੁੰਮਦੀ ਸੀਗੀ।
ਹੂੰ।
ਜਾਂ ਖੁੱਲੀ ਘੁੰਮਦੀ ਸੀ ਫਿਰ ਅਸੀਂ ਮੱਝਾਂ ਦੇਖੀਆਂ ਵੀ ਸਾਡੀਆਂ ਦੋ ਮੱਝਾਂ ਹੈ ਨਹੀਂ। ਅਸੀਂ ਪਰੇ ਤੱਕ ਦੇਖਣ ਗਏ, ਸਾਨੂੰ ਨਜ਼ਰ ਨਹੀਂ ਆਈਆਂ ਮੱਝਾਂ।
ਕਿਉਂ ਤੰਗ ਕਰਦੇ ਹੋ?
ਉਹ ਵੋਟਾਂ ਪਿੱਛੇ ਬ- ਵੋਟਾਂ ਪਾਈਆਂ ਨਾ ਜਦ, ਫਿਰ ਰਸਤਾ ਰੁਸਤਾ ਬੰਦ ਕਰਦੇ ਰਹੇ, ਬੋਲਦੇ ਰਹੇ ਕਾਫੀ, ਅਸੀਂ ਨਹੀਂ ਹੰਗਾਰਾ ਤੱਕ ਵੀ ਦਿੱਤਾ।
ਵੋਟ
ਉਹ ਤੋਂ ਬਾਅਦ ਢੇਰ ਗੱਭੇ ਸਿੱਟਣ ਲੱਗ ਪਏ, ਰਾਤ ਦੀ ਵੀ ਟਰੈਲੀ ਲਾਹੀ ਵੀ ਹੈ।
ਤੀਹ ਸਾਲ ਹੋ ਗਏ ਢੇਰ। ਹੂੰ, ਹੂੰ, ਹੂੰ। ਕੀ ਮੰਗ ਕਰਦੇ ਆ?
ਹਾਂਜੀ, ਅਸੀਂ ਗਰੀਬ ਬੰਦੇ ਆ, ਅਸੀਂ ਕੁਛ ਨਹੀਂ ਕਰ ਸਕਦੇ, ਜੋ ਤੁਸੀਂ ਕਰ ਸਕਦੇ ਸਹੀ ਹੈ।
ਮੈਂ ਕਿਹਾ ਪਿੰਡ ਦੇ ਬੰਦੇ ਜਿਹੜੇ ਕਰਦੇ ਆ?
ਹਾਂਜੀ, ਪਿੰਡ ਦੇ ਹੀ ਹੈ। ਸਾਨੂੰ ਇੰਨਾ ਖਤਰਾ ਹੈ ਨਾ, ਸਾਡੀ ਧੀਆਂ ਧਿਆਣੀਆਂ, ਸਾਨੂੰ ਉਹ ਵੀ ਖਤਰਾ ਵੀ ਅਸੀਂ ਇਸ ਵੇਲੇ ਆ ਨਹੀਂ ਸਕਦੇ ਰਾਤ ਨੂੰ ਹਨੇਰੇ ਹੋਏ ਵੀ।
ਤੇ ਕੀ ਚੱਕਰ ਕੀ ਪਿਆ ਹੈ, ਕੀ ਕਹਿੰਦੇ ਕੀ ਇਹਦੇ ਗੱਲਬਾਤ?
ਕਹਿੰਦੇ ਪਤਾ ਨਹੀਂ ਜੀ, ਉਹਨਾਂ ਨੂੰ ਪੁੱਛਿਓ ਹੁਣ।
ਤੁਹਾਡਾ?
ਜਰਨੈਲ ਸਿੰਘ ਜੀ।
ਹਾਂਜੀ, ਕੀ ਹੋਇਆ ਭਾਜੀ?
ਸਾਡੀਆਂ ਬਾਈ ਦੋ ਮੱਝਾਂ ਸੂਏ ਸੂਏ ਤੇ ਆਈਆਂ ਹੋਈਆਂ, ਉਹ ਛੁੱਟੀਆਂ ਹੀ, ਉਹ ਰਾਤ ਦੀਆਂ ਗਾਇਬ ਆ।
ਕਿੱਥੇ ਸ਼ੱਕ ਹੈ ਤੁਹਾਨੂੰ?
ਸਭ ਰਾਤ ਸਾਨੂੰ ਦੀਪ ਹੋਣਾ ਸ਼ੱਕ ਵਾ ਕਿ ਜਿਹੜੇ ਟਰੈਲੀ ਲਾ ਗਏ ਆ, ਸਾਨੂੰ ਪੂਰਬੀ ਸ਼ੱਕ ਕੰਮ ਵੀ ਇਹਨਾਂ ਦਾ ਕੀਤਾ ਹੁਣ।
ਤੇ ਉਸ ਤੋਂ ਬਾਅਦ ਸਵੇਰ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ 'ਚ ਕਹਿੰਦਾ ਮੈਂ ਹੋਰ ਸਿੱਟਣੀ ਆ।
ਹਾਂਜੀ ਹਾਂਜੀ।
ਦੇਖੀ ਵੀਡੀਓ ਤੁਸੀਂ?
ਹਾਂ ਹਾਂ ਦੇਖੀ ਹੈ ਜੀ।
ਹੂੰ।
ਤੇ ਉਹ ਕਹਿੰਦਾ ਮੈਂ ਹੁਣ ਭਰਨ ਚੱਲਾਂ, ਮੁੜ ਕੇ ਫੇਰ ਸਿੱਟੂਗਾ ਵੀ ਲਿਆ ਕੇ।
ਮਤਲਬ ਰਾਸਤਾ ਵੀ ਤੁਹਾਡਾ ਬੰਦ ਕਰ ਦਿੱਤਾ ਕਿ ਢੇਰ ਵੀ ਸੱਟ
ਹਾਂ, ਰਸਤਾ ਹੀ ਬੰਦ ਕੀਤਾ ਹੈ। ਸਾਨੂੰ ਰਸਤੇ ਤੀਹ ਸਾਲ ਹੋ ਗਏ ਲੰਘਦਿਆਂ ਨੂੰ। ਦੋ ਹਜ਼ਾਰ ਚਾਰ 'ਚ ਇਹ ਪੱਕੀ ਪਹਿਲਾਂ ਬਣ ਚੁੱਕੀ ਵੀ ਆ ਤੇ ਮੁੜ ਕੇ ਸਾਨੂੰ ਪਰੇਸ਼ਾਨ ਹੋ ਗਏ ਚਾਰ ਪੰਜ ਮਹੀਨੇ ਕਰਦੇ ਨੂੰ ਇਹਨਾਂ ਨੂੰ।
ਇਹ ਸਾਰਾ ਵੋਟਾਂ ਦਾ ਹੀ ਮਸਲਾ ਆ?
ਹਾਂਜੀ ਹਾਂਜੀ।
ਤੁਸੀਂ ਵੋਟਾਂ ਦੂਜੇ ਪਾਸੇ ਪਾਈਆਂ ਤੇ ਇਹੀ ਰੜਕਿਆ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਸਾਨੂੰ ਇਨਸਾਫ ਦਿੱਤਾ ਜਾਵੇ।
ਮਾਮਲਾ ਭਾਜੀ ਇਹ ਸਾਰਾ?
ਦੇਖੋ ਜੀ, ਇੱਥੇ ਇੱਕ ਇਹਨਾਂ ਦੀ ਹਵੇਲੀ ਨੂੰ ਪੰਚਾਇਤੀ ਸੜਕ ਆਉਂਦੀ ਹੈ ਬਾਈ ਚੌਵੀ ਸਾਲ ਤੋਂ। ਪੱਕੀ ਸੜਕ ਪਹਿਲਾਂ ਬਣੀ ਹੋਈ, ਉਹਦੇ ਉੱਪਰ ਇਹਨੀ ਹੌਲੀ ਹੌਲੀ ਮਿੱਟੀ ਸਿੱਟੀ ਕੇ ਉੱਚੀ ਕਰਤੀ ਆ। ਹੁਣ ਪਤਾ ਨਹੀਂ ਅਚਾਨਕ ਆਹ ਢਾਈ ਦੋ ਤੋਂ ਢਾਈ ਮਹੀਨਿਆਂ ਦੇ ਵਿੱਚ ਪਿੰਡ ਦੇ ਹੀ ਹੈ ਅ, ਦੀਪ ਪੁੱਤਰ ਦੇਵਰਾਜ, ਕੁਛ ਉਹਨਾਂ ਦੇ ਨਾਲ ਹੋਰ ਉਹਨਾਂ ਦੇ ਸਾਥੀ ਰਲੇ ਹੋਏ ਇੱਥੇ। ਉਹ ਬਾਰ-ਬਾਰ ਡੇਲੀ ਆ ਕੇ ਇਹ ਸੜਕ ਦੇ ਉੱਪਰ ਗੋਹਾ ਸੁੱਟ ਦਿੰਦੇ ਆ, ਤੰਗ ਪਰੇਸ਼ਾਨ ਕਰਦੇ ਆ। ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਪੰਚਾਇਤ ਦੇ ਵਿੱਚ ਤੇ ਪੰਚਾਇਤ ਨੇ ਜਦੋਂ ਉਹਨਾਂ ਨੂੰ ਬੁਲਾਇਆ ਨਾ ਤੇ ਉਹ ਪੰਚਾਇਤ ਚ ਆਏ। ਉਹ ਕਹਿੰਦੇ ਜੀ ਅਸੀਂ ਨਹੀਂ ਆਉਣਾ ਪੰਚਾਇਤ ਦੇ ਵਿੱਚ। ਤੇ ਜਦੋਂ ਪੰਚਾਇਤ ਨੇ ਕਿਹਾ ਕਿ ਇੱਥੇ ਨਹੀਂ ਸੁੱਟਣਾ, ਤੁਸੀਂ ਇਹ ਚੀਜ਼ਾਂ ਨੂੰ ਬੰਦ ਕਰੋ, ਉਹ ਸ਼ਰੇਆਮ ਧੱਕਾ ਕਰਦੇ ਆ, ਉਹ ਉੱਥੇ ਗੋਹਾ ਸੁੱਟਦੇ ਆ। ਪੁਲਿਸ ਪ੍ਰਸ਼ਾਸਨ ਨੂੰ ਕੱਲ ਐਪਲੀਕੇਸ਼ਨ ਦੇ ਕੇ ਆਏ ਸੀ ਐਸਐਚਓ ਸਾਹਿਬ ਨੂੰ ਕਿ ਇਹਨੂੰ ਮਿਲੋ, ਇਹਨਾਂ ਨੂੰ ਪੁੱਛੋ ਕੀ ਗੱਲ ਹੈ, ਕਿਉਂ ਪੰਚਾਇਤੀ ਜ਼ਮੀਨ ਦੇ ਉੱਪਰ ਇਹਨਾਂ ਦੀ ਸੜਕ ਨੂੰ ਰੋਕਿਆ ਜਾ ਰਿਹਾ। ਪਰ ਰਾਤ ਦੀ ਹੋਰ ਹੀ ਘਟਨਾ ਹੋ ਗਈ। ਰਾਤ ਤੇ ਇੱਥੇ ਲਿਆ ਕੇ ਵੱਡੀ ਸਾਰੀ ਟਰਾਲੀ ਸੁੱਟੀ ਉਹਨਾਂ ਨੇ ਗੋਹੇ ਦੀ। ਉਸ ਤੋਂ ਬਾਅਦ ਇਹਨਾਂ ਦੇ ਦੋ ਮੱਝਾਂ ਵੀ ਚੋਰੀ ਹੋ ਗਈਆਂ, ਇਹਨਾਂ ਦਾ ਗੇਟ ਵੀ ਟੁੱਟਿਆ। ਇਹਨਾਂ ਨੇ ਫੋਨ ਕੀਤਾ ਚਾਰ ਵਜੇ ਦੇ ਕਰੀਬ ਕਿ ਜੀ ਸਾਡੇ ਇੱਦਾਂ ਦਾ ਹੋ ਗਿਆ, ਆ ਕੇ ਦੇਖੋ। ਜਦੋਂ ਦੇਖਿਆ ਇਹਨਾਂ ਦੀਆਂ ਦੋ ਮੱਝਾਂ ਗਾਇਬ ਸੀ ਇੱਥੋਂ। ਔਰ ਹੁਣ ਇੱਕ ਹੋਰ ਵੀਡੀਓ ਪਾਈ ਜਦੋਂ ਇਹ ਆਏ ਵਾਪਸ, ਉਹੀ ਅ, ਜਿਹੜੇ ਸ਼ਰਾਰਤੀ ਅਨਸਰ ਆ, ਉਹ ਕਿਤੇ ਜਾ ਰਿਹਾ ਸੀ ਟਰੈਕਟਰ ਲੈ ਕੇ, ਜਦੋਂ ਰੋਕਿਆ ਉਹ ਧਮਕੀਆਂ ਦੇ ਰਹੇ ਆ, ਸ਼ਰੇਆਮ ਧਮਕੀਆਂ ਦੇ ਰਿਹਾ ਕਿ ਜੋ ਕਰਨਾ ਕਰ ਲਓ।
ਕੋਈ ਪੋਲੀਟੀਕਲ ਸ਼ੈ ਹੈ ਉਹਨਾਂ ਨੂੰ?
ਦੇਖੋ, ਪੋਲੀਟੀਕਲ ਸ਼ਾਇਦ ਜਾਂ ਕੁਝ ਵੀ ਹੈ, ਪਰ ਇਨਸਾਫ ਤੇ ਮਿਲਣਾ ਚਾਹੀਦਾ ਹੈ। ਗਰੀਬਾਂ ਦਾ ਰਹਿਣਾ ਹੱਕ ਨਹੀਂ ਇੱਥੇ? ਜੇ ਕੋਈ ਗਰੀਬ ਬੰਦਾ ਹੈ ਤਾਂ ਉਹਦਾ ਕੋਈ ਬੱਸ ਹੀ ਬੱਸ ਹੀ ਨਹੀਂ, ਕੋਈ ਹੱਕ ਹੀ ਨਹੀਂ ਉਹਦਾ, ਉਹ ਇੱਥੇ ਆਪਣੀ ਗੱਲ ਹੀ ਨਹੀਂ ਕਰ ਸਕਦਾ। ਇੱਕ ਬੰਦੇ ਸ਼ਰੇਆਮ ਧੱਕੇਸ਼ਾਹੀ ਕਰ ਰਹੇ ਆ ਔਰ ਉਹਨਾਂ ਨੂੰ ਕਿਹਦੀ ਸਪੋਰਟ ਹੈ? ਜੇ ਅਗਰ ਕੋਈ ਉਹਨਾਂ ਦੀ ਸਪੋਰਟ ਵੀ ਕਰ ਰਿਹਾ ਤੇ ਬਹੁਤ ਮਾੜੀ ਗੱਲ ਹੈ।
ਪੁਲਿਸ ਨੂੰ ਕੰਪਲੇਂਟ ਕੀਤੀ? ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈ?
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਪੁਲਿਸ ਵਾਲਾ ਕੋਈ ਨਹੀਂ ਆਇਆ?
ਅਜੇ ਤੱਕ ਕੋਈ ਨਹੀਂ ਆਇਆ।